ਕੁੜੀਆਂ ਨੂੰ ਥੋੜਾ ਭਰੋਸਾ ਕਰਨ ਲੱਗੇ ਨਾ ਸੋਚਣਾ ਪਏਗਾ ਕਿ ਸਾਹਮਣੇ ਵਾਲਾ ਇਨਸਾਨ ਕਿੱਦਾਂ ਦਾ ਹੈਗਾ ਹੈ। ਉਹਨਾਂ ਚੋਂ ਕਿਸੇ ਇੱਕ ਆਧ ਮੁੰਡੇ ਨੂੰ ਮੈਂ ਪਸੰਦ ਹੋਵਾਂਗੀ ਤੇ ਮੇਰੀ ਰਾਹ ਦੇ ਵਿੱਚ ਆਣਾ, ਠੀਕ ਹੈ, ਫੋਲੋ ਕਰਨਾ, ਕੰਮ ਤੇ ਜਾਣਾ, ਕੰਮ ਤੇ ਆਣਾ, ਇਹ ਧਮ ਧਮਕਾਉਣਾ, ਫੋਲੋ ਕਰਨਾ, ਇਹ ਹੈਰਸਮੈਂਟ ਹੈ ਮੇਰੇ ਲਈ, ਕਿਉਂਕਿ ਤੁਹਾਡੇ ਮਾਪੇ ਨਹੀਂ ਹੈਗੇ, ਤੁਹਾਡੇ ਪਾਪਾ ਨਹੀਂ ਹੈਗੇ ਤੁਹਾਡੇ ਨਾਲ ਇਹ ਕਹਿਣ ਲਈ ਕਿ ਬੇਟੇ ਇਹ ਚੀਜ਼ ਠੀਕ ਹੈ ਤੇ ਇਹ ਚੀਜ਼ ਠੀਕ ਨਹੀਂ ਹੈ। ਲਾਈਫ ਔਖੀ ਆ ਕੁੜੀਆਂ ਦੇ ਲਈ ਵੀ, ਬਟ ਕੁੜੀਆਂ ਬਹੁਤ ਮਿਹਨਤ ਕਰਦੀਆਂ ਇੱਥੇ। ਮੈਂ ਇਹ ਵੀ ਨਹੀਂ ਕਿ ਕੁੜੀਆਂ ਬਹੁਤ ਸ਼ਰੀਫ ਨੇ, ਇਹ ਵੀ ਨਹੀਂ ਕਿ ਮੁੰਡੇ ਬਹੁਤ ਸ਼ਰੀਫ ਨੇ। There is a balance, there is like, ਕਿਉਂਕਿ ਪੈਸੇ ਕਮਾਓਗੇ ਤਾਂ ਰੋਟੀ ਖਾਓਗੇ ਤੇ ਇਹ ਔਖਾ ਹੈ। ਹਰ ਕੁੜੀ ਲਈ, ਹਰ ਮੁੰਡੇ ਲਈ ਸੋਹਣੀ ਆ। It depends ਕਿ ਤੁਹਾਨੂੰ ਤੁਹਾਡੀ ਬਾਉਂਡਰੀਜ਼ ਬਾਰੇ ਪਤਾ ਹੋਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ, Hamdardtv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪ੍ਰੋਗਰਾਮ life in canada ਦੇ ਵਿੱਚ। ਮੈਂ ਹਾਂ ਗੁਰਜੀਤ ਕੌਰ, ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਨੂੰ ਕੈਨੇਡਾ ਦੇ ਬਾਰੇ ਅਸੀਂ ਦਿਖਾਉਂਦੇ ਹੁੰਨੇ ਆ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਪ੍ਰੋਗਰਾਮ ਦੇ ਵਿੱਚ ਕਿ ਕੈਨੇਡਾ ਦੇ ਵਿੱਚ ਕੁੜੀਆਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ, ਕੁੜੀਆਂ ਨੂੰ ਵੀ ਓਨੇ ਸਟਰਗਲ ਕਰਨਾ ਪੈਂਦਾ ਜਿੰਨਾ ਮੁੰਡਿਆਂ ਨੂੰ ਕਰਨਾ ਪੈਂਦਾ, ਕੀ ਸੱਚਾਈ ਹੁੰਦੀ ਹੈ ਇੱਥੇ ਦੀ, ਉਹ ਸਭ ਕੁਝ ਤੁਹਾਡੇ ਨਾਲ ਦੱਸਾਂਗੇ। ਤੇ ਮੇਰੇ ਨਾਲ ਅੱਜ ਜੋ ਮੌਜੂਦ ਨੇ ਉਹ Miss PTC punjabi ਦੋ ਹਜ਼ਾਰ ਇੱਕੀ ਦੇ ਗ੍ਰੈਂਡ ਫਾਈਨਲਿਸਟ ਵੀ ਰਹਿ ਚੁੱਕੇ ਨੇ, ਤੇ ਉਸ ਤੋਂ ਬਾਅਦ ਉਹ ਕਿਸ ਤਰ੍ਹਾਂ ਦੇ ਨਾਲ ਕੈਨੇਡਾ ਪਹੁੰਚੇ ਤੇ ਇੱਥੇ ਦੀ ਉਹਨਾਂ ਦੀ ਲਾਈਫ ਜਿਹੜੀ ਹੈ ਕਿੱਦਾਂ ਦੀ ਹੈ, ਉਸ ਸਭ ਦੇ ਬਾਰੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਵਾਗਤ ਕਰਦੇ ਹਾਂ। ਮੇਰੇ ਨਾਲ ਸਿਮਰਨ ਕੌਰ ਬਾਬਲਾ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਿਮਰਨ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਗੁਰਜੀਤ। ਬਸ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਕਿਵੇਂ ਚੱਲ ਰਹੀ ਹੈ ਲਾਈਫ ਫਿਰ?
ਲਾਈਫ ਇੱਥੇ ਵਧੀਆ ਚੱਲ ਰਹੀ ਹੈ, ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ।
ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ, ਜਦੋਂ ਤੁਸੀਂ ਇੰਡੀਆ ਸੀਗੇ, Miss PTC punjabi ਦੋ ਹਜ਼ਾਰ ਇੱਕੀ ਦੇ ਗ੍ਰੈਂਡ ਫਾਈਨਲਿਸਟ ਰਹੇ ਹੋ ਤੁਸੀਂ, ਤਾਂ ਉਹ ਸਫ਼ਰ ਕਿਵੇਂ ਦਾ ਸੀਗਾ, ਕਿਵੇਂ ਤੁਹਾਡਾ ਉਹਦੇ ਵੱਲ ਇੰਟਰਸਟ ਪਿਆ, ਉਹਦੇ ਬਾਰੇ ਪਹਿਲਾਂ ਆਪਾਂ ਜਾਣਕਾਰੀ ਸਾਂਝੀ ਕਰੀਏ।
ਜ਼ਰੂਰ। ਸੋ ਮੈਂ ਕਹੂੰਗੀ ਕਿ ਇਹ ਸ਼ੋਅ ਮੇਰੀ ਜ਼ਿੰਦਗੀ 'ਚ ਬਹੁਤ ਅਹਿਮੀਅਤ ਰੱਖਦਾ ਹੈ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਨੂੰ ਹਰ ਜਗ੍ਹਾ ਜਿੱਤ ਮਿਲੇ, ਕਦੀ ਕਦੀ ਤੁਸੀਂ ਬਹੁਤ ਕੁਝ ਸਿੱਖ ਕੇ ਬਾਹਰ ਨਿਕਲਦੇ ਹੋ। ਤੇ ਮੈਂ ਕਹਾਂਗੀ ਕਿ ਇਸ ਸ਼ੋਅ ਦੇ ਰਾਹੀਂ ਜੋ ਮੇਰੀ ਪਰਸਨੈਲਿਟੀ ਗਰੂਮ ਹੋਈ ਹੈ ਐਂਡ ਜੋ ਮੈਂ ਕੁਝ ਸਿੱਖਿਆ ਅੱਜ, ਮੇਰੇ ਲਈ it's a life lesson, ਤੇ ਮੇਰੇ ਲਈ ਉਹ ਹਰ ਰੋਜ਼ ਜ਼ਿੰਦਗੀ 'ਚ ਕਿਤੇ ਨਾ ਕਿਤੇ ਜ਼ਰੂਰ ਕੰਮ ਆਉਂਦਾ ਹੈ।
ਤੇ ਜੇ ਤੁਹਾਡੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਤੁਸੀਂ ਉੱਥੋਂ ਇੰਡੀਆ ਤੋਂ ਕਿੱਥੋਂ ਸੰਬੰਧ ਰੱਖਦੇ ਹੋ?
ਇੰਡੀਆ ਤੋਂ ਮੈਂ ਦਿੱਲੀ ਤੋਂ ਆ, ਬੌਰਨ ਐਂਡ ਬ੍ਰੌਟ ਅਪ ਮੈਂ ਦਿੱਲੀ ਹੀ ਹੋਈ ਹਾਂ, ਪਰ ਪਿੱਛੋਂ ਮੈਂ ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ। ਹਾਂਜੀ।
ਤੇ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਫੁੱਲ ਸਪੋਰਟ ਕੀਤਾ ਸ਼ੋਅ ਦੇ ਵਿੱਚ ਜਾਣ ਦੇ ਲਈ?
ਮੈਂ ਇਹ ਕਹੂੰਗੀ ਕਿ ਸਾਰੀ ਸਪੋਰਟ ਹੀ ਉਹਨਾਂ ਦੀ ਸੀ। ਸ਼ਾਇਦ ਮੈਂ ਨਾ ਜਾਂਦੀ। ਹਰ ਜਗ੍ਹਾ ਮੈਂ ਥੋੜ੍ਹੀ ਇੱਦਾਂ ਰਹਿੰਦੀ ਸੀ ਕਿ ਨਹੀਂ, ਇੱਕ ਡਰ ਹੁੰਦਾ ਹਰ ਇਨਸਾਨ 'ਚ ਹੁੰਦਾ ਹੈ। ਜੇ ਉਸ ਡਰ ਨੂੰ ਕੋਈ ਕੱਢ ਸਕਦਾ, ਈਦਰ ਤੁਸੀਂ ਆਪ ਕੱਢ ਸਕਦੇ ਹੋ ਜਾਂ ਤੁਹਾਡੇ ਪੇਰੈਂਟਸ ਕੱਢ ਸਕਦੇ ਨੇ। So what I think is ਕਿ ਸਾਰੀ ਸਪੋਰਟ ਹੀ ਮੇਰੇ ਪੇਰੈਂਟਸ ਦੀ ਰਹੀ ਐਂਡ ਮੇਰੀ ਮਦਰ, ਉਹਨਾਂ ਨੇ ਮੈਨੂੰ ਜ਼ਿਆਦਾ ਕਿਹਾ ਕਿ ਤੈਨੂੰ ਜਾਣਾ ਹੈ ਔਰ ਤੂੰ ਬੇਸ਼ੱਕ ਜਿੱਤ ਕੇ ਨਾ, ਪਰ ਤੂੰ ਮੇਰੇ ਕਰਕੇ ਜਾ ਕੇ ਆਣਾ, ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ।
ਤੇ ਨਾਲ ਹੀ ਸ਼ੋਅ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿਵੇਂ ਦਾ ਐਟਮੋਸਫੇਅਰ ਹੁੰਦਾ ਆ? ਤੁਸੀਂ ਬਾਕੀ ਜਿਹੜੀਆਂ ਕੁੜੀਆਂ ਨੇ ਜਿਨ੍ਹਾਂ ਦਾ ਸੁਪਨਾ ਹੁੰਦਾ ਕਿ ਅਸੀਂ ਵੀ ਇਦਾਂ ਦੇ ਸ਼ੋਅ ਦੇ ਵਿੱਚ ਜਾਈਏ, ਉਹਨਾਂ ਨੂੰ ਤੁਸੀਂ ਕੀ ਰეკਮੈਂਡ ਕਰੋਗੇ?
ਮੈਂ ਇਹ ਕਹੂੰਗੀ ਕਿ ਬਹੁਤ ਕੁੜੀਆਂ ਦਾ ਸੁਪਨਾ ਹੈ, ਨੋ ਡਾਊਟ। ਉਸ ਆਡੀਸ਼ਨਸ ਦੀ ਲਾਈਨ ਦੇ ਵਿੱਚ ਲੱਖਾਂ ਹੀ ਕੁੜੀਆਂ ਆਉਂਦੀਆਂ ਨੇ ਤੇ ਮੈਂ ਕਹੂੰਗੀ ਜ਼ਰੂਰ ਜਾਓ, ਕਿਉਂਕਿ ਇੱਕ ਹੁੰਦਾ ਹੈ ਕਿ ਜੇ ਤੁਹਾਡਾ ਸੁਪਨਾ ਹੈ ਨਾ, ਤੁਸੀਂ ਆਪਣੇ ਸੁਪਨੇ ਨੂੰ ਮਾਰ ਨਹੀਂ ਸਕਦੇ ਤੇ ਤੁਸੀਂ ਉਸ ਚੀਜ਼ ਨੂੰ ਅੱਗੇ ਲੈ ਕੇ ਜਾਓ। ਕੀ ਪਤਾ ਤੁਹਾਡੇ ਲਈ ਕਿਹੜੇ ਦਰਵਾਜ਼ੇ ਅੱਗੇ ਖੁੱਲ੍ਹੇ ਨੇ, ਪਰਮਾਤਮਾ ਨੇ ਤੁਹਾਡੇ ਲਈ ਕੀ ਸੋਚਿਆ ਹੈ। ਤੇ that's pretty much it. ਮੈਂ ਕਹੂੰਗੀ ਕਿ ਵਧੀਆ ਰਹੇਗਾ ਜੇ ਤੁਸੀਂ ਆਪਣੀ ਲਾਈਫ 'ਚ ਐਕਸਪੈਰੀਮੈਂਟਸ ਕਰੋਗੇ ਰੈਦਰ ਦੈਨ ਕਿ ਤੁਸੀਂ ਪਿੱਛੇ ਹੋਵੋਗੇ। ਹਾਂਜੀ।
ਤੇ ਨਾਲ ਹੀ ਤੁਸੀਂ ਹੁਣ ਕੈਨੇਡਾ ਦੇ ਵਿੱਚ ਹੋ, ਕਾਫੀ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ। ਉੱਥੇ ਸ਼ੋਅ ਦੇ ਵਿੱਚ ਤੁਸੀਂ ਗ੍ਰੈਂਡ ਫਿਨਾਲੇ ਦੇ ਵਿੱਚ ਪਹੁੰਚੇ, ਤਾਂ ਤੁਸੀਂ ਉੱਥੇ ਕਿਉਂ ਨਹੀਂ ਸੋਚਿਆ ਕਿ ਉੱਥੇ ਮਾਡਲਿੰਗ ਦੇ ਵਿੱਚ ਅੱਗੇ ਜਾਈਏ, ਤੇ ਕੈਨੇਡਾ ਆਉਣ ਦਾ ਸਬੱਬ ਕਿਵੇਂ ਬਣਿਆ?
ਆ ਸੋ ਮੈਂ ਇਹ ਕਹੂੰਗੀ ਕਿ ਕੈਨੇਡਾ ਆਉਣਾ ਪਲੈਨਡ ਨਹੀਂ ਸੀਗਾ। ਸੋਚਿਆ ਤਾਂ ਇਹੀ ਸੀ ਕਿ ਇੰਡੀਆ ਹੀ ਰਹਿਣਾ ਹੈ ਤੇ ਆਪਣੀ ਲਾਈਫ ਦੇ ਅੱਗੇ ਦੇ ਪਲਾਨਸ ਮੇਰੇ ਇੰਡੀਆ ਦੇ ਵਿੱਚ ਹੀ ਸੀਗੇ, ਪਰ ਕਹਿੰਦੇ ਆ ਨਾ ਕਿ ਰਸਤਾ ਵੀ ਪਲਟ ਜਾਂਦਾ ਹੈ, ਡੈਸਟੀਨੀ ਵੀ ਕਈ ਵਾਰ ਪਲਟ ਜਾਂਦੀ ਹੈ, ਤੇ ਉਹੀ ਚੀਜ਼ ਮੇਰੇ ਨਾਲ ਹੋਈ। ਤੇ ਮੇਰੇ ਪੇਰੈਂਟਸ ਚਾਹੁੰਦੇ ਸੀ ਕਿ ਮੈਂ ਵਧੀਆ ਐਜੂਕੇਸ਼ਨ ਲਵਾਂ, ਬਾਹਰ ਆਵਾਂ, ਐਕਸਪੋਜ਼ਰ ਲਵਾਂ ਚੀਜ਼ਾਂ ਦਾ, ਤੇ ਇਸ ਕਰਕੇ ਇਹ ਡਿਸੀਜਨ ਮੈਂ ਲਿੱਤਾ ਕਿ ਮੈਨੂੰ ਬਾਹਰ ਜਾਣਾ ਹੈ। ਸੋ ਜੋ ਚੀਜ਼ ਇੰਡੀਆ 'ਚ ਹੈ ਕਿ ਮਾਡਲਿੰਗ ਐਂਡ ਆਲ, ਮੈਂ ਕਹਾਂਗੀ ਕਿ ਮੈਂ ਕਰਾਂਗੀ, ਟਾਈਮ ਆਉਣ 'ਤੇ ਹਰ ਚੀਜ਼ ਹੋਏਗੀ, ਪਰ ਥੋੜ੍ਹਾ ਜਿਹਾ ਕੈਰੀਅਰ ਐਸਟੈਬਲਿਸ਼ ਹੋ ਜਾਏ, ਹਰ ਚੀਜ਼ ਨੂੰ ਨਾਲ ਲੈ ਕੇ, ਰਿਸਪੋਂਸਿਬਿਲਿਟੀਜ਼ ਨੂੰ ਨਾਲ ਲੈ ਕੇ ਹਰ ਚੀਜ਼ ਨੂੰ ਪਰਸਿਊ ਟਾਈਮ ਨਾਲ ਜ਼ਰੂਰ ਕੀਤਾ ਜਾਏਗਾ।
ਤੇ ਕੈਨੇਡਾ ਦੇ ਵਿੱਚ ਤੁਸੀਂ ਕਿਹੜੇ ਵੀਜ਼ੇ ਤੇ ਆਏ ਸੀ?
ਸਟੂਡੈਂਟ ਵੀਜ਼ਾ, ਜੋ ਸਾਰੇ ਮੇਰੇ ਭੈਣ ਭਰਾ ਆਉਂਦੇ ਨੇ, ਸੋ ਸਟੂਡੈਂਟ ਵੀਜ਼ਾ ਤੇ ਹੀ ਆਈ ਸੀ ਮੈਂ। ਹਾਂਜੀ।
ਸਟੱਡੀ ਕੰਪਲੀਟ ਹੋ ਗਈ ਹੁਣ?
ਸਟੱਡੀ ਕੰਪਲੀਟ ਹੋ ਗਈ, ਵਧੀਆ ਰਿਹਾ ਉਹ ਟਾਈਮ ਵੀ। ਉਹ ਵੀ ਬਹੁਤ ਸੋਹਣਾ ਟਾਈਮ ਹੁੰਦਾ ਹੈ ਕਿ ਹਰ ਇਨਸਾਨ ਇੱਥੇ ਭੱਜਦਾ ਹੈ, ਅੱਗੇ ਵੱਧਦਾ ਹੈ ਤੇ ਹਰ ਬੱਚੇ ਦੀ ਆਪਣੀ ਸਟਰਗਲ ਹੈ। ਮੈਂ ਕਹੂੰਗੀ ਕਿ ਮੇਰਾ ਟਾਈਮ ਬਹੁਤ ਸੋਹਣਾ ਸੀ ਉਹ।
ਤੁਹਾਡੀ ਕੈਨੇਡੀਅਨ ਲਾਈਫ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ, ਉਹ ਵੀ ਗੱਲ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਮੈਂ ਤੁਹਾਡੇ ਬਾਰੇ ਜੋ ਦੇਖਿਆ ਹੈ ਕਿ ਤੁਸੀਂ ਮਿਸ ਕੈਨੇਡਾ ਤੀਜ ਦੋ ਹਜ਼ਾਰ ਬਾਈ, I think, ਉਹਦੇ ਵਿੱਚ ਵੀ ਤੁਸੀਂ ਪਾਰਟਿਸਿਪੇਟ ਕੀਤਾ, ਉਹ ਕਿਵੇਂ ਦਾ ਰਿਹਾ?
ਆ ਉਹ ਵੀ ਬਹੁਤ ਬਹੁਤ ਸੋਹਣਾ ਰਿਹਾ ਮੇਰੇ ਲਈ ਤੇ ਉੱਥੇ ਵੀ ਮੈਂ ਕਹਾਂਗੀ ਕਿ ਮੈਂ ਨਵੇਂ ਲੋਕਾਂ ਨੂੰ ਮਿਲੀ ਐਂਡ ਤਦ ਮੈਂ ਨਵੀਂ ਸੀ ਕੈਨੇਡਾ 'ਚ ਤੇ ਮੇਰੇ ਕਾਫੀ ਨੈਟਵਰਕਸ ਵੀ ਬਣੇ। ਸੋ ਐ ਸੀ ਕਿ ਮੈਂ ਉੱਥੇ ਗਈ, ਮੈਂ ਆਪਣੀ ਚੀਜ਼ਾਂ ਹੋਰ ਗਰੂਮ ਕਰ ਪਾਈ ਐਂਡ ਨਵੇਂ ਲੋਕਾਂ ਨੂੰ ਮਿਲ ਪਾਈ। ਸੋ ਉੱਥੇ ਵੀ ਬੇਸ਼ੱਕ ਮੈਂ ਜਿੱਤੀ ਨਾ ਹੋਵਾਂ, ਪਰ ਮੈਂ ਹਮੇਸ਼ਾ ਇਹੀ ਸਿੱਖਿਆ ਹੈ ਕਿ learning is very important somehow, yes.
ਕੋਈ ਵੀ ਕੰਮ ਹੋਵੇ, ਉਹਦੇ ਵਿੱਚ ਆਪਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਜਿੱਤਣਾ ਹੀ ਆ, ਪਾਰਟਿਸਿਪੇਟ ਕਰੀਏ, ਉਹ ਵੀ ਬੜੀ ਵੱਡੀ ਗੱਲ ਹੁੰਦੀ ਹੈ।
ਬਹੁਤ ਵੱਡੀ ਗੱਲ ਹੈ। ਸੋ ਇੱਕ ਜੋ ਜਿਹੜਾ ਡਰ ਹੁੰਦਾ ਨਾ, ਜਿਹੜਾ ਹਰ ਹਰ ਬੰਦੇ ਨੂੰ ਪਿੱਛੇ ਖਿੱਚਦਾ ਹੈ, ਤੇ ਜੇ ਤੁਸੀਂ ਉਸ ਲੜ ਉਸ ਡਰ ਦੇ ਨਾਲ ਲੜਨਾ ਸਿੱਖ ਜਾਓਗੇ ਤਾਂ ਮੈਨੂੰ ਲੱਗਦਾ ਹੈ ਕਿ ਲਾਈਫ 'ਚ ਕਦੀ ਮਾਤ ਨਹੀਂ ਖਾਓਗੇ ਅੱਗੇ ਜਾ ਕੇ। ਸੋ ਜਿੱਥੇ ਤੁਸੀਂ ਪਹਿਲਾਂ ਇੱਕ ਬੰਦੇ ਦੇ ਨਾਲ ਗੱਲ ਕਰਨ ਤੋਂ ਡਰਦੇ ਹੋ, ਫਿਰ ਜੇ ਚਾਹੇ ਸੌ ਵੀ ਖੜੇ ਹੋਣ, you know ਕਿ ਤੁਹਾਨੂੰ ਕਿੱਥੇ ਬੋਲਣਾ ਹੈ, ਕਿੰਨਾ ਕੁ ਬੋਲਣਾ ਹੈ, ਕਦੋਂ ਬੋਲਣਾ ਹੈ। ਸੋ ਇੰਪੋਰਟੈਂਟ ਹੈ ਇਹ ਜਾਣਨਾ ਵੀ ਜੀ।
ਤੇ ਹੁਣ ਤੁਹਾਡੀ ਕੈਨੇਡਾ ਦੀ ਜਿਹੜੀ ਲਾਈਫ ਆ, ਉਹਦੇ ਬਾਰੇ ਗੱਲ ਕਰਦੇ ਆ, ਤਾਂ ਇੱਥੇ ਕੁੜੀਆਂ ਦੀ ਲਾਈਫ ਤੁਹਾਨੂੰ ਕਿਵੇਂ ਦੀ ਲੱਗਦੀ ਆ? ਤੁਸੀਂ ਆਪ ਇੱਕ ਕੁੜੀ ਹੋ ਤੇ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਕਿ ਇੱਥੇ ਲਾਈਫ ਸੌਖੀ ਆ ਜਾਂ ਫਿਰ ਡਿਫਿਕਲਟ ਹੈਗੀ ਕੁੜੀਆਂ ਦੇ ਲਈ ਵੀ?
ਮੈਂ ਕਹੂੰਗੀ ਕਿ ਲਾਈਫ, ਹਾਲਾਂਕਿ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਦੋਨਾਂ ਦੇ ਲਈ ਡਿਫਿਕਲਟ ਆ। ਕੁੜੀਆਂ ਲਈ ਥੋੜ੍ਹੀ ਜਿਹੀ ਜ਼ਿਆਦਾ ਔਖੀ ਆ, ਕਿਉਂਕਿ ਇੱਕ ਨਾ ਹੁੰਦਾ ਹੈ ਕੁੜੀਆਂ 'ਚ ਕਿ ਫੈਮਿਲੀ ਦੇ ਨਾਲ ਨਾ ਬਹੁਤ ਹੀ ਜ਼ਿਆਦਾ ਅਟੈਚਮੈਂਟ ਹੁੰਦੀ ਹੈ। ਐਂਡ ਮੈਂ ਵੀ ਇੱਦਾਂ ਦੀ ਕੁੜੀ ਸੀ ਜੋ ਕਦੀ ਨਾ ਬਿਨਾਂ ਘਰਦਿਆਂ ਤੋਂ ਬਾਹਰ ਨਹੀਂ ਨਿਕਲੀ ਸੀ, ਤੇ ਇੱਧਰ ਆ ਕੇ ਸਾਰੇ ਕੰਮ ਆਪ ਕਰਨੇ ਘਰਦਿਆਂ ਤੇ ਉਹ ਬਿਨਾਂ, ਜੋ ਕੰਮ ਆਪਾਂ ਡੈਡੀ ਨਾਲ ਦੇ ਨਾਲ ਲੈ ਕੇ ਜਾਂਦੇ ਸੀਗੇ ਕੰਮ ਕਰਨ ਲਈ, ਉਹ ਆਪਾਂ ਖੁਦ ਕਰਦੇ ਹਾਂ ਉਰੇ। ਸੋ ਮੈਂ ਕਹਾਂਗੀ ਕਿ ਲਾਈਫ ਔਖੀ ਆ ਕੁੜੀਆਂ ਦੇ ਲਈ ਵੀ, ਬਟ ਕੁੜੀਆਂ ਬਹੁਤ ਮਿਹਨਤ ਕਰਦੀਆਂ ਇੱਥੇ। ਮੈਂ ਅੱਜ ਦੀ ਡੇਟ 'ਚ ਮੈਂ ਸੁਣਦੀ ਹਾਂ ਵੀ ਕੈਨੇਡਾ ਦੀ ਕੁੜੀਆਂ ਤੇ ਬਹੁਤ ਫਿੰਗਰ ਪੁਆਇੰਟਸ ਹੁੰਦੇ ਆ, ਪਰ there is always a two sign sides of coin, ਤੇ ਕੁੜੀਆਂ ਬਹੁਤ ਮਿਹਨਤ ਕਰਦੀਆਂ। ਮੈਂ ਦੇਖਦੀ ਹਾਂ ਇੱਕ ਇੱਕ ਦੋ ਦੋ ਵਜੇ ਆਉਂਦੀਆਂ, ਫਿਰ ਉਹ ਕੰਮ ਤੇ ਜਾਂਦੀਆਂ, ਆਪਣੀ ਜ਼ਿੰਮੇਵਾਰੀਆਂ ਸਾਂਭ ਰਹੀਆਂ, ਆਪਣੇ ਖਰਚੇ ਆਪ ਕੱਢ ਰਹੀਆਂ। ਇੰਡੀਪੈਂਡੈਂਟ ਹੋਣਾ ਇਹ ਕੁੜੀ ਦੇ ਲਈ ਬਹੁਤ ਜ਼ਰੂਰੀ ਹੈ, ਔਰ ਮੈਂ ਕਹਿੰਦੀ ਹਾਂ ਕਿ ਕੈਨੇਡਾ ਉਸ ਕੁੜੀ ਨੂੰ ਨਾ ਇੰਡੀਪੈਂਡੈਂਟ ਹੋਣ 'ਚ ਮਦਦ ਕਰਦਾ ਹੈ, ਚਾਹੇ ਔਖਾ ਹੈ ਬਟ ਮਦਦ ਕਰਦਾ ਹੈ।
ਮਤਲਬ ਕੈਨੇਡਾ ਦੇ ਵਿੱਚ ਇਦਾਂ ਨਹੀਂ ਹੈਗਾ ਕਿ ਜੇਕਰ ਜਿਵੇਂ ਇੰਡੀਆ ਦੇ ਵਿੱਚ ਤਾਂ ਕਹਿ ਦਿੰਦੇ ਆ ਕਿ ਜਨਾਨੀ ਦਾ ਕੰਮ ਆ ਘਰੇ ਬਹਿਣਾ, ਉਹਨੇ ਘਰ ਸਾਂਭਣਾ ਆ, ਤੇ ਇੱਥੇ ਦੋਨਾਂ ਨੇ ਜੇ ਕੰਮ ਕਰਦੇ ਤਾਂ ਹੀ ਇੱਥੇ ਜ਼ਿੰਦਗੀ ਚੱਲਦੀ ਆ, ਇੱਕ ਦੇ ਸਿਰ ਤੇ ਨਹੀਂ ਚੱਲਦੀ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਇੱਥੇ ਆਪਾਂ ਇੱਕ ਬਾਹਰ ਦਾ ਵੀ ਦੇਖਦੇ ਹਾਂ ਕਿ ਬਾਹਰ ਵੀ ਕੰਮ ਕਰਨਾ ਹੈ, ਘਰ ਦੇ ਕੰਮ ਵੀ ਕਰ ਰਹੇ ਆ। ਉਹ ਕਹਿੰਦੇ ਆ ਨਾ ਕਿ ਇੱਕ ਕੁੜੀ ਨੂੰ ਹਿੰਦੀ 'ਚ ਕਹਿੰਦੇ ਨਾ ਸਰਵ ਗੁਣ ਸੰਪੰਨ ਹੋਣਾ ਚਾਹੀਦਾ ਹੈ, ਤੇ ਉਹ ਇੱਥੇ ਆ ਕੇ ਮੈਨੂੰ ਲੱਗਦਾ we learn how to balance, and ਇਹ ਚੀਜ਼ ਸਾਡੇ ਅੰਦਰ ਆ ਜਾਂਦੀ ਹੈ ਕਿ ਅਸੀਂ ਭੱਜ ਭੱਜ ਕੇ ਸਾਰੇ ਕੰਮ ਕਰਦੇ ਹਾਂ, ਘਰ ਦੇ ਹੋਣ, ਬਾਹਰ ਦੇ ਹੋਣ। ਕੱਲ੍ਹ ਨੂੰ ਵਿਆਹ ਹੋ ਜਾਏਗਾ, ਫੈਮਿਲੀ ਵੀ ਸਾਂਭਾਂਗੇ, ਸਾਰਾ ਕੁਝ ਹੋ ਜਾਏਗਾ। We are now multitasker. ਪਹਿਲਾਂ ਇੱਕ ਕੰਮ ਕਰਦੇ ਸੀ, ਬਟ ਹੁਣ ਸਭ ਕੁਝ ਕਰਦੇ ਹਾਂ। ਹਾਂ,
ਤੇ ਸਿਮਰਨ, ਇੱਕ ਗੱਲ ਇੱਥੇ ਜ਼ਰੂਰ ਦੇਖੀ ਜਾਂਦੀ ਹੈ ਕਿ ਕੋਈ ਵੀ ਕੰਮ ਹੁੰਦਾ ਨਾ, ਤਾਂ ਉਹਦੇ ਵਿੱਚ ਕੁੜੀਆਂ ਨੂੰ ਜ਼ਰੂਰ ਲੈ ਕੇ ਆਇਆ ਜਾਂਦਾ ਕਿ ਉਹ ਕੁੜੀ ਇਦਾਂ ਦੀ ਸੀਗੀ ਤਾਂ ਮੁੰਡੇ ਨੇ ਇਦਾਂ ਕਰਤਾ। ਮਤਲਬ ਹਰ ਵਾਰੀ ਕੁੜੀਆਂ ਨੂੰ ਹੀ ਪੁਆਇੰਟ ਆਊਟ ਕੀਤਾ ਜਾਂਦਾ ਹੈ। ਤੁਹਾਡਾ ਇੱਥੇ ਕੀ ਕਹਿਣਾ ਹੈ?
ਮੈਂ ਇਹ ਕਹੂੰਗੀ ਕਿ ਤਾਲੀ ਕਦੀ ਇੱਕ ਹੱਥ ਨਾਲ ਨਹੀਂ ਵੱਜਦੀ, ਤੇ ਆ ਹੋ ਸਕਦਾ ਹੈ ਕੁੜੀ ਗਲਤ ਹੋਵੇ, ਹੋ ਸਕਦਾ ਮੁੰਡਾ ਗਲਤ ਹੋਵੇ। ਇਹ ਡਿਪੈਂਡ ਕਰਦਾ ਕਿ ਸਿਨੈਰੀਓ ਕੀ ਹੈਗਾ। ਹਰ ਵਾਰ ਕੁੜੀ ਗਲਤ ਹੋਏਗੀ, ਮੈਨੂੰ ਨਹੀਂ ਲੱਗਦਾ। ਅੱਜ ਦੀ ਡੇਟ ਦੇ ਵਿੱਚ ਵੀ ਅਸੀਂ ਇਹ ਚੀਜ਼, ਮੈਨੂੰ ਪਤਾ ਬੋਲੀ ਜਾਂਦੀ ਹੈ, ਪਰ ਐਦਾਂ ਨਹੀਂ ਹੁੰਦਾ ਕਿ ਹਰ ਵਾਰ ਕੁੜੀ ਗਲਤ ਹੋਵੇ, ਕਿਉਂਕਿ ਸਟੋਰੀ ਜਦੋਂ ਬਣਦੀ ਹੈ ਨਾ ਤਾਂ ਦੋ ਪਹਿਲੂਆਂ ਦੇ ਨਾਲ ਬਣਦੀ ਹੈ, ਇੱਕ ਪਹਿਲੂ ਦੇ ਨਾਲ ਕਦੇ ਵੀ ਕੋਈ ਕਹਾਣੀ ਨਹੀਂ ਬਣਦੀ। ਸੋ ਦੋਨੋਂ ਜ਼ਿੰਮੇਦਾਰ ਹੋ ਸਕਦੇ ਆ, ਮੇਬੀ ਇੱਕ ਕੋਈ ਹੋ ਸਕਦਾ ਹੈ। ਇਹ ਵੀ ਨਹੀਂ ਕਿ ਕੁੜੀਆਂ ਬਹੁਤ ਸ਼ਰੀਫ ਨੇ, ਇਹ ਵੀ ਨਹੀਂ ਕਿ ਮੁੰਡੇ ਬਹੁਤ ਸ਼ਰੀਫ ਨੇ। There is a balance, there is like ਕਿ ਇੱਕ ਪਾਰ ਇੱਕ ਪਾਰਟੀ ਖਰਾਬ ਹੋਏਗੀ, ਉਹ ਚਾਹੇ ਕੁੜੀ ਹੋਏ ਚਾਹੇ ਮੁੰਡਾ ਹੋਏ, there is no gender ਗਲਤ ਹੋਣ ਦੇ ਵਿੱਚ। ਹਾਂਜੀ।
ਤੇ ਸਿਮਰਨ, ਕੈਨੇਡਾ ਦੇ ਵਿੱਚ ਤੁਸੀਂ ਸਟੱਡੀ ਵੀ ਕੀਤੀ ਹੈ, ਕਾਲਜ ਗਏ ਹੋ ਤੁਸੀਂ। ਕਾਲਜ ਦੇ ਵਿੱਚ ਪੜ੍ਹਾਈ ਕਰਨੀ ਤੇ ਨਾਲ ਨਾਲ ਕੰਮ ਵੀ ਕਰਨਾ, ਖਰਚੇ ਵੀ ਕੱਢਣੇ, ਉਹਨੂੰ ਕਿਵੇਂ ਮੈਨੇਜ ਕੀਤਾ?
ਅ ਮੈਂ ਕਹੂੰਗੀ ਬਹੁਤ ਔਖਾ ਟਾਈਮ ਹੁੰਦਾ ਹੈ ਕਿ ਜਦੋਂ ਤੁਸੀਂ ਇੱਕ ਇੱਕ ਟਾਈਮ ਤੇ ਤੁਸੀਂ ਕਿੰਨੇ ਹੀ ਕੰਮ ਕਰਦੇ ਆ, ਕਿ ਕੰਮ ਵੀ ਕਰਨਾ, ਕਿਸੇ ਨਾ ਕਿਸੇ ਚੀਜ਼ ਨੂੰ ਸੈਕਰੀਫਾਈਸ ਕਰਨਾ ਪੈਂਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਮੇਰੀ ਨੀਂਦ ਸੈਕਰੀਫਾਈਸ ਸ਼ੁਰੂ ਸ਼ੁਰੂ ਦੇ ਦਿਨਾਂ 'ਚ ਹੋਈ ਆ, ਤੇ ਵਿਦ ਵਿਦ ਟਾਈਮ ਚੀਜ਼ਾਂ ਥੋੜ੍ਹੀਆਂ ਈਜ਼ੀ ਹੋ ਜਾਂਦੀਆਂ, ਪਰ ਬਹੁਤ ਔਖਾ ਹੁੰਦਾ ਹੈ ਕਿ ਕੰਮ ਵੀ ਕਰਨਾ, ਕਿਉਂਕਿ ਪੈਸੇ ਕਮਾਓਗੇ ਤਾਂ ਰੋਟੀ ਖਾਓਗੇ, ਤੇ ਇਹ ਔਖਾ ਹੈ। ਪਰ ਇਹੀ ਆ, this is what the reality is. ਇੱਕ ਅਡਲਟਹੁੱਡ ਜਿਹੜੀ ਆ ਨਾ, ਉਹ ਬਹੁਤ ਡਿਫਿਕਲਟ ਹੁੰਦੀ ਆ, ਪਰ ਇਹ ਰਿਐਲਿਟੀ ਆ।
ਤੇ ਤੁਹਾਨੂੰ ਕੋਈ ਸਪੋਰਟ ਕਰਨ ਵਾਲਾ ਸੀਗਾ, ਤੁਹਾਡਾ ਫੈਮਿਲੀ ਮੈਂਬਰ ਜਾਂ ਕੋਈ ਰਿਲੇਟਿਵ ਜਾਂ ਦੂਰ ਦਾ ਕੋਈ ਫਰੈਂਡ ਵਗੈਰਾ ਸੀਗਾ ਇੱਥੇ?
ਮੈਂ ਕਹੂੰਗੀ ਕਿ ਕੋਈ ਵੀ ਨਹੀਂ ਸੀਗਾ। ਜਦੋਂ ਮੈਂ ਆਈ ਸੀ ਨਾ, ਤੇ ਮੈਂ ਆਈ ਸੀ ਬੈਲਵਿਲ, ਤੇ ਬੈਲਵਿਲ ਨੂੰ ਕੋਈ ਜਾਣਦਾ ਨਹੀਂ ਜ਼ਿਆਦਾ, ਓਨਟਾਰੀਓ 'ਚ ਹੈ, ਛੋਟਾ ਜਿਹਾ, ਠੀਕ ਹੈ, ਛੋਟੀ ਜਗ੍ਹਾ ਹੈ। ਉਹ ਸਾਰੇ ਜਾਣਦੇ ਆ ਬਰੈਂਪਟਨ, ਸਾਰੇ ਜਾਣਦੇ ਆ ਸਕਾਰਬਰੋ, ਪਰ ਕੋਈ ਨਹੀਂ ਜਾਣਦਾ ਕਿ ਬੈਲਵਿਲ ਵੀ ਕੋਈ ਜਗ੍ਹਾ ਹੈ। ਐਂਡ ਮੈਂ ਜਦੋਂ ਆਈ ਸੀ ਤੇ ਤਦ ਮੈਂ ਛੋਟੀ ਜਿਹੀ ਜਗ੍ਹਾ ਤੇ ਗਈ ਸੀ, ਐਂਡ ਮੈਨੂੰ ਕੈਨੇਡਾ ਦਾ ਸਭ ਤੋਂ ਪਹਿਲਾ ਫੇਸ ਹੀ ਮੈਂ ਉਹ ਦੇਖਿਆ ਕਿ ਬੈਲਵਿਲ ਕੀ ਹੈ, ਅੱਛਾ ਛੋਟਾ ਪਿੰਡ ਹੈ, ਅੱਛਾ ਵੱਡੀ ਸਿਟੀਜ਼ ਵੀ ਨੇ, ਕਿੱਥੇ ਨੇ, ਕਿੰਨਾ ਕੁ ਐਕਸਪੋਜ਼ਰ ਹੈ। ਸੋ ਸ਼ੁਰੂ ਸ਼ੁਰੂ 'ਚ ਸਿੱਖਣਾ, ਉੱਥੇ ਮੈਂ ਬਹੁਤ ਕੁਝ ਸਿੱਖਿਆ। ਹਾਂਜੀ।
ਤੇ ਜੇ ਤੁਹਾਡੇ ਕਾਲਜ ਦੀ ਗੱਲ ਕਰੀਏ ਤਾਂ ਕਾਲਜ ਕਿਵੇਂ ਦਾ ਸੀਗਾ, ਉੱਥੇ ਐਟਮੋਸਫੇਅਰ ਕਿਸ ਤਰ੍ਹਾਂ ਦਾ ਸੀ?
ਮੈਂ ਕਹੂੰਗੀ ਕਿ ਹਰ ਇਨਸਾਨ ਦਾ ਐਕਸਪੀਰੀਅੰਸ ਡਿਫਰੈਂਟ ਹੁੰਦਾ ਹੈ। ਸੋ ਮੇਰਾ ਐਕਸਪੀਰੀਅੰਸ ਵਧੀਆ ਵੀ ਸੀਗਾ ਇੱਕ ਟੂ ਅ ਸਰਟਨ ਐਕਸਟੈਂਟ, ਫਿਰ ਕਿਤੇ ਨਾ ਕਿਤੇ ਖਰਾਬ ਵੀ ਸੀਗਾ। ਤੇ
ਖਰਾਬ ਹੋਣ ਦਾ ਰੀਜ਼ਨ ਕੀ ਸੀ?
ਖਰਾਬ ਹੋਣ ਦਾ ਰੀਜ਼ਨ ਇਹ ਸੀਗਾ ਕਿ ਉੱਥੇ ਅ, ਮੈਂ ਪਹਿਲਾਂ ਵੀ ਇਹਦੇ ਬਾਰੇ ਗੱਲ ਕੀਤੀ ਸੀ ਕਿ ਉੱਥੇ ਅ, ਕਾਫੀ ਕੁਝ ਹੋਇਆ related to, I would say, my safety, ਤੇ ਉਸ ਚੀਜ਼ 'ਤੇ ਮੈਂ ਡਿਫਿਕਲਟੀ ਫੇਸ ਕੀਤੀ ਹੈ ਕਿ ਹਾਂ, ਮੇਰਾ ਆਂਦੇ ਹੀ ਮੇਰੇ ਨਾਲ ਜੋ ਜੋ ਚੀਜ਼ਾਂ ਇੱਥੇ ਹੋਈਆਂ, ਮੈਂ ਦੇਖੀਆਂ, ਤੇ ਮੈਂ ਡਿਸਾਈਡ ਕੀਤਾ ਕਿ ਮੈਨੂੰ ਬੈਲਵਿਲ 'ਚ ਜ਼ਿਆਦਾ ਟਾਈਮ ਨਹੀਂ ਰਹਿਣਾ ਹੈ, ਤੇ ਮੈਂ ਥੋੜ੍ਹਾ ਬਾਹਰ ਨਿਕਲ ਗਈ ਫਿਰ। ਹਾਂਜੀ।
ਤੁਸੀਂ ਐਕਸਪਲੇਨ ਕਰਨਾ ਚਾਹੋਗੇ ਤਾਂ ਕਿ ਜਿਹੜੇ ਹੋਰ ਕੁੜੀਆਂ ਦੇਖ ਰਹੀਆਂ ਨੇ ਉਹ ਵੀ ਅਵੇਅਰ ਅਵੇਅਰ ਹੋ ਸਕਣ ਕਿ ਉਹਨਾਂ ਦੇ ਨਾਲ ਕੀ ਹੋ ਸਕਦਾ ਇੱਥੇ, ਤੁਸੀਂ ਦੱਸਣਾ ਚਾਹੋਗੇ?
ਜੀ, ਸੋ ਮੈਂ ਅ, ਜ਼ਰੂਰ ਦੱਸਣਾ ਚਾਹੂੰਗੀ ਕਿ ਜਦੋਂ ਤੁਸੀਂ ਕਿਤੇ ਨਵੇਂ ਦੇਸ਼ ਆਉਂਦੇ ਹੋ ਤੇ ਤੁਸੀਂ ਕਿਸੇ ਤੇ ਇੱਕਦਮ ਤੇ ਭਰੋਸਾ ਨਹੀਂ ਕਰ ਸਕਦੇ।
ਤੁਸੀਂ ਕਾਲਜ ਜਾਂਦੇ ਹੋ, ਹੁਣ ਇੱਥੇ ਥੋੜਾ ਕਾਲਜ ਦਾ ਜਿਹੜਾ ਸਿਨੈਰੀਓ ਉਹ ਵੀ ਡਿਫਰੈਂਟ ਹੈ। ਤੁਹਾਡੇ ਨਾਲ ਇੰਡੀਅਨ ਬੱਚੇ ਹੁੰਦੇ ਆ, ਆਪਣੀ ਹਰ ਜਗ੍ਹਾ ਮਤਲਬ ਬੱਚੇ ਡਿਫਰੈਂਟ ਕਮਿਊਨਿਟੀ ਦੇ ਹੁੰਦੇ ਆ, ਰਾਈਟ? ਤੇ ਜ਼ਰੂਰੀ ਨਹੀਂ ਕਿ ਹਰ ਕੋਈ ਬੰਦਾ ਵਧੀਆ ਹੀ ਹੋਏਗਾ ਤੁਹਾਡੇ ਨਾਲ, ਤੁਹਾਨੂੰ ਬਹੁਤ ਚੈਲੰਜਸ ਦੇ ਨਾਲ ਲੜਨਾ ਵੀ ਪਏਗਾ। ਸੋ ਐਦਾਂ ਹੀ ਮੇਰੇ ਨਾਲ ਵੀ ਹੋਇਆ ਸੀ। ਸੋ ਮੇਰੀ ਸੇਫਟੀ ਤੇ ਗੱਲ ਆਈ ਸੀ ਤੇ ਮੈਂ ਇਹੀ ਕਹੂੰਗੀ, ਕੁੜੀਆਂ ਨੂੰ ਥੋੜਾ ਭਰੋਸਾ ਕਰਨ ਲੱਗੇ ਨਾ ਸੋਚਣਾ ਪਏਗਾ ਕਿ ਸਾਹਮਣੇ ਵਾਲਾ ਇਨਸਾਨ ਕਿੱਦਾਂ ਦਾ ਹੈਗਾ ਹੈ। ਤੁਸੀਂ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਮਾਪੇ ਨਹੀਂ ਹੈਗੇ, ਤੁਹਾਡੇ ਪਾਪਾ ਨਹੀਂ ਹੈਗੇ ਤੁਹਾਡੇ ਨਾਲ ਇਹ ਕਹਿਣ ਲਈ ਕਿ ਬੇਟੇ ਇਹ ਚੀਜ਼ ਠੀਕ ਹੈ ਤੇ ਇਹ ਚੀਜ਼ ਠੀਕ ਨਹੀਂ ਹੈ। ਸੋ ਇਹ ਚੀਜ਼ ਦੇਖਣੀ ਪਏਗੀ ਥੋੜੀ, ਆਪਣੀ ਸੇਫਟੀ ਆਪਦੇ ਹੱਥ ਆ। ਹਾਂਜੀ।
ਤੇ ਸਿਮਰਨ, ਮੈਨੂੰ ਲੱਗਦਾ ਕਿ ਤੁਹਾਡੇ ਨਾਲ ਵੀ ਕੁਝ ਘਟਨਾ ਵਾਪਰੀ ਲੱਗਦੀ ਹੈ, ਤੁਸੀਂ ਖੁੱਲ੍ਹ ਕੇ ਨਹੀਂ ਦੱਸ ਰਹੇ ਹੈਗੇ, ਤੇ ਮੈਂ ਚਾਹੂੰਗੀ ਤੁਸੀਂ ਪਲੀਜ਼ ਖੁੱਲ੍ਹ ਕੇ ਦੱਸੋ ਜੋ ਵੀ ਤੁਹਾਡੇ ਨਾਲ ਹੋਇਆ।
ਆ ਸੋ ਥੋੜੀ ਜਿਹੀ ਇਹ ਸਟੋਰੀ ਮੇਰੇ ਲਈ ਦਰਦਨਾਕ ਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਨਵੀਂ ਨਵੀਂ ਆਈ ਤੇ ਮੈਂ ਜੋ ਚੀਜ਼ਾਂ ਦੇਖੀਆਂ, ਮੈਂ ਨਹੀਂ ਚਾਹੂੰਗੀ ਕਿ ਉਹ ਅੱਗੇ ਕੋਈ ਵੀ ਕੁੜੀ ਦੇਖੇ। ਮੈਂ ਜਾਂਦੀ ਤਾਂ ਜ਼ਰੂਰ ਪੜਨ ਸੀ, ਹੈ ਨਾ, ਵਧੀਆ ਨਿਕਲੇ ਥੋੜੇ ਮਹੀਨੇ, ਪਰ ਐਦਾਂ ਹੁੰਦਾ ਕਿ ਜੇ ਕ- ਹਰ ਹਰ ਵਾਰ ਨਾ ਹਰ ਕੁੜੀ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਮੁੰਡਾ ਜਾਂ ਕੋਈ ਗਰੁੱਪ ਆਫ ਬॉयਜ਼ ਤੰਗ ਜ਼ਰੂਰ ਇਹਦਾ ਹੁੰਦਾ, ਹਰ ਕੁੜੀ ਦਾ ਐਕਸਪੀਰੀਅੰਸ। ਸੋ ਮੇਰਾ ਵੀ ਰਿਹਾ। ਮੈਂ ਕਾਲਜ ਜਾਂਦੀ ਸੀ, ਥੋੜੇ ਟਾਈਮ ਬਾਅਦ ਕੁਝ ਬੰਚ ਆਫ ਬॉयਜ਼ ਉੱਥੇ ਘੁੰਮਦੇ ਸੀਗੇ ਕਾਲਜ ਦੇ ਵਿੱਚ, ਆਲਦੋ ਪਾਸ ਆਊਟ ਸੀ ਤੇ ਬਟ ਜੇ ਕਹੀਏ ਕਿ ਵੈਲਿਊਜ਼ ਹੁੰਦੀਆਂ ਨੇ, ਤੇ ਮੈਂ ਜਦੋਂ ਉੱਥੇ ਪੜਨ ਜਾਂਦੀ ਸੀ, ਹੌਲੀ ਹੌਲੀ ਮੇਬੀ ਉਹਨੂੰ ਉਸ ਉਹਨਾਂ ਚੋਂ ਕਿਸੇ ਇੱਕ ਆਧ ਮੁੰਡੇ ਨੂੰ ਮੈਂ ਪਸੰਦ ਹੋਵਾਂਗੀ ਤੇ ਅ, ਮੇਰੀ ਰਾਹ ਦੇ ਵਿੱਚ ਆਣਾ, ਠੀਕ ਹੈ, ਫੋਲੋ ਕਰਨਾ, ਕੰਮ ਤੇ ਜਾਣਾ, ਕੰਮ ਤੇ ਆਣਾ, ਇਹ ਨਾ ਬੜਾ ਇੰਬੈਰਸ ਇੰਬੈਰਸਿੰਗ ਲੱਗਦਾ ਹੈ। ਇੱਕ ਨਾ ਹੈਰੈਸਮੈਂਟ ਟਾਈਪ ਫੀਲ ਹੁੰਦਾ ਹੈ ਕਿ ਹਾਂ ਅ, ਇੱਕ ਮੈਂ ਇਕੱਲੀ ਹਾਂ, ਮੇਰੇ ਮੈਨੂੰ ਮੇਰੇ ਘਰ ਦੀ ਕਮੀ ਫੀ ਫੀਲ ਹੁੰਦੀ ਸੀਗੀ ਕਿ ਮੈਨੂੰ ਮੇਰੇ ਪਾਪਾ ਚਾਹੀਦੇ ਨੇ, ਮੇਰੀ ਮੰਮੀ ਚਾਹੀਦੀ ਆ ਉਰੇ, ਕਿਉਂਕਿ ਬੀਇੰਗ ਅ ਫੈਮਿਲੀ ਗਰਲ ਮੈਨੂੰ ਇਹ ਚੀਜ਼ਾਂ ਨਹੀਂ ਪਸੰਦ। ਮੈਂ ਰਹਿੰਦੀ ਕਾਲਜ ਦੇ ਅਕੋਮੋਡੇਸ਼ਨ 'ਚ ਸੀਗੀ ਤੇ ਮੇਰਾ ਮੇਰਾ ਹਮੇਸ਼ਾ ਤੋਂ ਰਿਹਾ ਕਿ ਮੈਂ ਕਲਚਰਲ ਇਵੈਂਟਸ 'ਚ ਪਾਰਟ ਲੈਂਦੀ ਸੀ। ਉੱਥੇ ਆਉਣਾ ਤੇ ਹਰ ਜੇ ਮੇਰੇ ਨਾਲ ਕੋਈ ਪਾਰਟਨਰ ਹੈ, ਪਰਫਾਰਮ ਕਰ ਰਿਹਾ ਹੈ ਕੋਈ ਚੀਜ਼ ਨੂੰ, ਪਰਫਾਰਮੈਂਸ ਲਾਈਕ ਭੰਗੜੇ ਦੀ ਹੈ ਕਿਸੇ, ਉਹਨੂੰ ਧਮਕਾਉਣਾ। ਸੋ ਇਹ ਧਮ ਧਮਕਾਉਣਾ, ਫੋਲੋ ਕਰਨਾ, ਇਹ ਹੈਰੈਸਮੈਂਟ ਹੈ ਮੇਰੇ ਲਈ। ਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਇਹਨਾਂ ਚੀਜ਼ਾਂ 'ਚੋਂ ਇੰਨੇ ਬੁਰੇ ਤਰੀਕੇ ਨਾਲ ਨਿਕਲੀ ਕਿ ਮੈਨੂੰ ਇਸ ਇਹਦੀ ਇਸ ਹੱਦ ਤੱਕ ਹੋ ਗਈ ਕਿ ਮੇਰੇ ਕਾਲਜ ਵਾਲੇ, ਕਾਲਜ ਦੇ ਵਿੱਚ ਇੱਦਾਂ ਦਾ ਸੀਨ ਕ੍ਰੀਏਟ ਹੋ ਗਿਆ ਕਿ ਪੁਲਿਸ ਤੱਕ ਗੱਲ ਜਾ ਸਕਦੀ ਸੀ। ਤੇ ਮੈਨੂੰ ਮੇਰੇ ਕਾਲਜ ਨੇ ਬਹੁਤ ਸਪੋਰਟ ਕੀਤਾ ਔਰ ਮੈਂ ਕਹੂੰਗੀ ਕਿ ਕਾਲਜ ਜ਼ਰੂਰ ਇੱਥੇ ਸਪੋਰਟਿਵ ਨੇ, ਪਰ ਹਾਂ ਕੁਝ ਹੱਦ ਤੱਕ ਸਾਨੂੰ ਚੀਜ਼ਾਂ ਨੂੰ ਬਹੁਤ ਹੱਦ ਤੱਕ ਪਹਿਲਾਂ ਹੀ ਰੋਕ ਦੇਣਾ ਚਾਹੀਦਾ ਹੈ। ਜੇ ਕੰਪਲੇਂਟ ਕਰਨੀ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਹੈ, ਪਰ ਮੈਂ ਨਹੀਂ ਕੀਤੀ ਸੀ ਕਿਉਂਕਿ ਇੱਕ ਹੁੰਦਾ ਨਾ ਕਿ ਇਨਸਾਨੀਅਤ ਦੇ ਨਾਤੇ ਤੁਸੀਂ ਸੋਚਦੇ ਹੋ ਕਿ ਕਿਸੇ ਦਾ ਬੁਰਾ ਨਾ ਹੋ ਜੇ, ਔਰ ਤੁਸੀਂ ਜਦੋਂ ਨਵੇਂ ਆਏ ਹੁੰਦੇ ਹੋ ਤੁਹਾਨੂੰ ਇੰਨੀ ਅਵੇਅਰਨੈਸ ਨਹੀਂ ਹੁੰਦੀ ਆ, ਤੇ ਇਸ ਕਰਕੇ ਮੈਂ ਨਹੀਂ ਕੀਤੀ। ਪਰ ਮੈਂ ਕਹੂੰਗੀ ਕਿ ਆਪ ਅੱਗੇ ਅੱਗੇ ਕੁੜੀਆਂ ਆਪ ਦਾ ਧਿਆਨ ਰੱਖਣ, ਇਨੀਸ਼ੀਅਲ ਸਟੇਜ ਤੇ ਹੀ ਉਸ ਚੀਜ਼ ਨੂੰ ਰੋਕ ਦਿੱਤਾ ਜਾਵੇ ਵਿਦ ਅ ਵਰਬਲ ਵਾਰਨਿੰਗ, ਤਾਂ ਕਿ ਉਹ ਅੱਗੇ ਨਾ ਵਧੇ ਤੇ ਉਹ ਅੱਗੇ ਜਾ ਕੇ ਤੁਹਾਨੂੰ ਤੰਗ ਨਾ ਕਰੇ ਇਨ ਫਿਊਚਰ।
ਤੇ ਉਸ ਤੋਂ ਬਾਅਦ ਇਸ ਜਿਹੜਾ ਇਨਸੀਡੈਂਟ ਤੁਸੀਂ ਦੱਸਿਆ, ਉਸ ਤੋਂ ਬਾਅਦ ਤੁਸੀਂ ਬੈਲਵਿਲ ਤੋਂ ਮੂਵ ਕਰ ਗਏ ਸੀ?
ਜੀ, ਮੈਂ ਬੈਲਵਿਲ ਤੋਂ ਮੂਵ ਕਰ ਗਈ ਸੀ ਉਸ ਤੋਂ ਬਾਅਦ, ਤੇ ਫਿਰ ਮੈਂ ਨਵੀਂ ਸਿਰੇ ਤੋਂ ਨਵਾਂ ਕਾਲਜ ਤੇ ਨਵੀਂ ਜ਼ਿੰਦਗੀ ਬਹੁਤ ਸੋਹਣੀ ਜੀ ਸ਼ੁਰੂ ਕੀਤੀ ਟੋਰਾਂਟੋ ਦੇ ਵਿੱਚ। ਹਾਂਜੀ,
ਤੇ ਇੱਥੇ ਕੈਨੇਡਾ ਦੇ ਵਿੱਚ ਕਾਫੀ ਸਾਰੀਆਂ ਕੁੜੀਆਂ ਨੇ ਜਿਹੜੀਆਂ ਉਹ ਪਲੱਸ ਟੂ ਤੋਂ ਬਾਅਦ ਵੀ ਆਉਂਦੇ, ਮੁੰਡੇ ਵੀ ਆਉਂਦੇ ਨੇ, ਤਾਂ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਪਲੱਸ ਟੂ ਤੋਂ ਬਾਅਦ, ਐਟਲੀਸਟ ਉਹ ਤੋਂ ਗ੍ਰੈਜੂਏਸ਼ਨ ਕਰਕੇ ਆਉਣਾ ਚਾਹੀਦਾ, ਲੱਗਦਾ ਇਦਾਂ ਤੁਹਾਨੂੰ?
ਮੈਨੂੰ ਬਿਲਕੁਲ ਲੱਗਦਾ ਹੈ, ਕਿਉਂਕਿ ਇੱਕ ਲਾਈਫ ਹੁੰਦੀ ਆ ਜਿਹੜੀ ਗ੍ਰੈਜੂਏਸ਼ਨ ਦੇ ਵਿੱਚ ਤੁਸੀਂ ਜੀਂਦੇ ਹੋ, ਉਹ ਤੁਹਾਨੂੰ ਨਾ ਬਹੁਤ ਕੁਝ ਜ਼ਿੰਦਗੀ 'ਚ ਅੱਗੇ ਲੜਨ ਦੇ ਲਈ ਪ੍ਰਿਪੇਅਰ ਕਰਦੀ ਆ। ਟਵੈਲਥ ਤੋਂ ਬਾਅਦ ਇੱਕ ਉਹ ਮਾਈਂਡਸੈਟ ਨਹੀਂ ਹੁੰਦਾ ਜੋ ਇੱਕ ਗ੍ਰੈਜੂਏਸ਼ਨ ਤੋਂ ਬਾਅਦ ਹੁੰਦਾ ਹੈ, ਕਿਉਂਕਿ ਤੁਸੀਂ ਇੱਕ ਤਾਂ ਐਡੂਕੇਟਿਡ ਹੋ ਜਾਂਦੇ ਹੋ, ਤੁਹਾਡੇ ਕੋਲ ਇੱਕ ਬੈਕਅਪ ਆਪਸ਼ਨ ਹੁੰਦਾ ਹੈ। ਤੁਸੀਂ ਕਿਸੇ ਨਵੀਂ ਵਿਦੇਸ਼ੀ ਕੰਟਰੀ ਦੇ ਵਿੱਚ ਆ ਕੇ ਆਪ ਨੂੰ ਇੰਨਾ ਸੈਲਫ ਅਵੇਅਰ, ਸੈਲਫ ਐਡੂਕੇਟਿਡ ਰੱਖੋਗੇ, ਤੁਸੀਂ ਉੱਥੇ ਜਾ ਕੇ ਅੱਗੇ ਪੜ੍ਹ ਪਾਓ ਤੇ ਸਟੈਂਡ ਹੋ ਪਾਓ, ਕਿਉਂਕਿ ਅਸੀਂ ਬੇਸਿਕ ਜੌਬਸ ਕਰਨ ਤਾਂ ਨਹੀਂ ਆਏ ਫੋਰ ਸ਼ੋਰ, ਅਸੀਂ ਵੀ ਆਪਣਾ ਨਾਮ, ਆਪਣੀ ਕਮਿਊਨਿਟੀ ਦਾ ਨਾਮ ਅੱਗੇ ਲੈ ਕੇ ਜਾਣਾ ਹੈ, ਰਾਈਟ? ਤੇ ਮੈਂ ਇਹ ਕਹੂੰਗੀ ਕਿ ਪੜ੍ਹ ਲਿਖ ਕੇ ਆਓ, ਸੋਚ ਸਮਝ ਕੇ ਸਟੈਪਸ ਲੈ ਕੇ ਆਓ, ਕਿਉਂਕਿ ਲਾਈਫ ਤਾਂ ਕਿਧਰੇ ਵੀ ਈਜ਼ੀ ਨਹੀਂ ਆ। It all depends on your knowledge ਕਿ ਤੁਸੀਂ ਕਿੱਥੋਂ ਕਿੰਨਾ ਕੁ ਸਿੱਖਦੇ ਆ, ਕਿੰਨਾ ਕੁ ਤੁਸੀਂ ਪੜ੍ਹਦੇ ਆ ਔਰ ਅੱਗੇ ਵਧਦੇ ਆ।
ਤੇ ਇੱਥੇ ਦੀ ਕੈਨੇਡਾ ਦੀ ਜੇਕਰ ਆਪਾਂ ਟਰਾਂਸਪੋਰਟੇਸ਼ਨ ਦੀ ਗੱਲ ਕਰੀਏ ਤਾਂ ਮੁੰਡੇ ਤਾਂ ਇੱਥੇ ਫਿਰ ਕਾਰਾਂ ਚੱਕ ਲੈਂਦੇ ਆਉਂਦੇ ਸਾਰ ਥੋੜੇ ਚਿਰ ਬਾਅਦ, ਤੇ ਕੁੜੀਆਂ ਨੂੰ ਮੈਨੇਜ ਕਰਨਾ ਬਹੁਤ ਔਖਾ ਹੁੰਦਾ। ਤੁਹਾਨੂੰ ਕਿਵੇਂ ਦਾ ਲੱਗਦਾ ਟਰਾਂਸਪੋਰਟੇਸ਼ਨ ਦਾ ਸਿਸਟਮ ਇੱਥੇ?
ਮੈਂ ਕਹੂੰਗੀ ਕਿ ਬੱਸਸ 'ਤੇ ਜਾਣਾ ਬਹੁਤ ਔਖਾ ਹੈ। ਮੈਂ ਦੋ ਘੰਟੇ ਟਰੈਵਲ ਕਰਦੀ ਹਾਂ ਆਪਣੇ ਕੰਮ ਲਈ, ਤੇ ਮੈਨੂੰ ਲੱਗਦਾ ਉਹ ਬਹੁਤ ਹੀ ਜ਼ਿਆਦਾ ਡਰੇਨਿੰਗ ਆ, ਕਿਉਂਕਿ ਇੱਕ ਹੁੰਦਾ ਕਿ ਤੁਸੀਂ ਪਹੁੰਚ ਗਏ ਕੰਮ ਤੇ, ਤੁਹਾਡੀ ਐਨਰਜੀ ਸੇਵ ਹੋ ਗਈ। ਜਿਹੜੇ ਟਰੈਵਲ ਟਾਈਮ ਦੇ ਵਿੱਚ ਮੇਰੀ ਐਨਰਜੀ ਜਾਣੀ ਹੈ ਨਾ, ਔਰ ਮੈਨੂੰ ਜੋ ਉੱਥੇ ਮੇਰਾ ਸਭ ਵੇਸਟ ਹੋ ਜਾਣਾ, ਦਿਮਾਗ ਮਾਈਂਡਸੈਟ ਹਿਲ ਜਾਣਾ, ਮੈਂ ਕਹਿੰਦੀ ਉਹ ਬਹੁਤ ਬੁਰੀ ਚੀਜ਼ ਆ। ਪਰ ਇਹ ਵੀ ਸ਼ਾਰਟਰ ਟਰਮ ਹੈ। ਜੇ ਮੁੰਡੇ ਗੱਡੀਆਂ ਚੱਕਦੇ ਨੇ, ਕੁੜੀਆਂ ਤਿੰਨ ਚਾਰ ਸਾਲ ਬਾਅਦ ਚੱਕ ਲੈਣਗੀਆਂ, ਪਰ ਗੱਡੀਆਂ ਤਾਂ ਉਹ ਵੀ ਚਲਾਉਣਗੀਆਂ ਆਫ ਕੋਰਸ।
ਬੱਸਾਂ ਦੀ ਜੇ ਗੱਲ ਕਰੀਏ ਜਾਂ ਫਿਰ ਟ੍ਰੇਨ, ਇੱਥੇ ਜਿਹੜੀ ਗੋ ਟ੍ਰੇਨ ਆ ਉਹਦੇ ਵਿੱਚ ਟਰੈਵਲ ਕਰਨਾ ਤੁਹਾਨੂੰ ਸੇਫ ਲੱਗਦਾ ਆ? ਇੰਡੀਆ ਦੇ ਵਿੱਚ ਤਾਂ ਰਾਤ ਨੂੰ ਆਪਾਂ ਟਰੈਵਲ ਨਹੀਂ ਕਰ ਸਕਦੇ ਉੱਥੇ, ਪਰ ਕੈਨੇਡਾ ਦੇ ਵਿੱਚ ਰਾਤ ਨੂੰ ਵੀ ਜੇ ਦੇਖਦੇ ਆ ਤਾਂ ਬੱਸਿਸ ਭਰੀਆਂ ਹੁੰਦੀਆਂ ਨੇ, ਤਾਂ ਤੁਹਾਨੂੰ ਕਿਵੇਂ ਲੱਗਦਾ ਵੀ ਸੇਫ ਹੈਗਾ ਇੱਥੇ ਬੱਸਿਸ 'ਚ ਟਰੈਵਲ?
ਮੈਂ ਇਹ ਕਹੂੰਗੀ ਕਿ ਜਿੱਦਾਂ ਮੈਂ ਦਿੱਲੀ ਤੋਂ ਆ, ਉੱਥੇ ਤਾਂ ਆਪਾਂ ਦਸ ਜਾਂ ਮੈਂ ਕਹਾਂਗੀ ਨੌ ਵਜੇ ਤੋਂ ਬਾਅਦ ਬੱਸਾਂ 'ਚ ਕੁੜੀਆਂ ਦਾ ਟਰੈਵਲ ਕਰਨਾ ਔਖਾ ਹੈ, ਬਟ ਇੱਥੇ ਥੋੜ੍ਹਾ ਸੇਫ ਆ, ਕਿਉਂਕਿ ਬਹੁਤ ਬੱਚੇ ਨੇ ਨਾਈਟ ਸ਼ਿਫਟਸ ਕਰਦੇ ਨੇ, ਕਈਆਂ ਦੀ ਸ਼ਿਫਟਸ ਖਤਮ ਹੁੰਦੀ ਹੈ ਤੇ ਕਈਆਂ ਦੀ ਸ਼ੁਰੂ ਹੁੰਦੀ ਹੈ ਉਸ ਵੇਲੇ, ਤੇ safety is there. And as I mentioned ਕਿ ਆਪਣੀ ਸੇਫਟੀ ਆਪਦੇ ਹੱਥ ਆ। ਤੇ ਮੈਂ ਗੋ ਟ੍ਰੇਨ 'ਚ ਟਰੈਵਲ ਨਹੀਂ ਕੀਤੀ, ਬਟ ਹਾਂ ਮੈਂ ਸਬਵੇ 'ਚ ਜ਼ਰੂਰ ਟਰੈਵਲ ਕੀਤਾ ਹੈ। ਮੈਂ ਇਹ ਕਹਾਂਗੀ ਕਿ ਉਹ ਥੋੜ੍ਹੀ ਅਨਸੇਫ ਆ, ਕਿਉਂਕਿ ਉੱਥੇ ਤੁਸੀਂ ਰਾਤ ਨੂੰ ਥੋੜ੍ਹਾ ਜਿਹਾ ਡਿਫਰੈਂਟ ਸੌਰਟ ਆਫ ਕਰਾਊਡ ਦੇਖਦੇ ਹੋ ਐਂਡ ਉਹ ਥੋੜ੍ਹਾ ਅਨਸੇਫ ਆ, ਬਟ ਹਾਂ nine one one is always there to protect us.
ਤੇ ਇਹਦੇ ਨਾਲ ਹੀ ਸਿਮਰਨ, ਜਿੰਨੀਆਂ ਕੁੜੀਆਂ ਤੁਹਾਨੂੰ ਦੇਖ ਰਹੀਆਂ ਨੇ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਕੁਝ ਹੋਰ ਤੁਸੀਂ ਦੱਸਣਾ ਚਾਹੁੰਦੇ ਹੋ?
ਮੈਂ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਤਗੜੇ ਹੋ ਕੇ ਰਹੋ। ਆਈ ਨੋ ਕਿ ਇੱਕ ਕੁੜੀ ਹੋਣਾ ਇੰਨਾ ਸੌਖਾ ਨਹੀਂ ਆ, ਪਰ ਸਭ ਕਰ ਸਕਦੇ ਹਾਂ ਆਪਾਂ, ਕੁਝ ਵੀ ਐਦਾਂ ਦੀ ਚੀਜ਼ ਨਹੀਂ ਆ ਜੋ ਆਪਾਂ ਨਹੀਂ ਕਰ ਸਕਦੇ। It's all depend ਕਿ ਆਪਣੀ ਕਮਿਊਨਿਟੀ, ਆਪਣੇ ਘਰਦਿਆਂ ਦਾ ਨਾਮ ਅਸੀਂ ਇੱਥੇ ਰੌਸ਼ਨ ਕਰਨ ਆਏ ਹਾਂ। ਵਿਦ ਵੈਲਿਊਜ਼ ਆਪਾਂ ਅੱਗੇ ਵਧਾਂਗੇ ਐਂਡ ਗਲਤ ਸਹੀ ਦਾ ਹਰ ਕੁੜੀ ਨੂੰ ਪਤਾ ਹੋਣਾ ਚਾਹੀਦਾ, ਆਪਣੇ ਦਾਇਰੇ ਸਭ ਨੂੰ ਪਤਾ ਹੋਣੇ ਚਾਹੀਦੇ ਆ ਤੇ ਲਾਈਫ ਸੋਹਣੀ ਹੈ ਇੱਥੇ, ਹਰ ਕੁੜੀ ਲਈ, ਹਰ ਮੁੰਡੇ ਲਈ ਸੋਹਣੀ ਆ। It depends ਕਿ ਤੁਹਾਨੂੰ ਤੁਹਾਡੀ ਬਾਉਂਡਰੀਜ਼ ਬਾਰੇ ਪਤਾ ਹੋਣਾ ਚਾਹੀਦਾ ਹੈ।
ਤੇ ਇਹਦੇ ਨਾਲ ਹੀ ਸਿਮਰਨ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਅੱਜ ਜੁੜਨ ਦੇ ਲਈ ਤੇ ਆਪਣੀ ਜਿਹੜੀ ਲਾਈਫ ਦੇ ਬਾਰੇ ਆ ਕੈਨੇਡਾ ਦੇ ਵਿੱਚ, ਉਹਦੇ ਬਾਰੇ ਦੱਸਣ ਦੇ ਲਈ। Thank you so much.
Thank you so much Gurjeet, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ life in canada ਤੇ ਅੱਜ ਅਸੀਂ ਤੁਹਾਨੂੰ ਸਿਮਰਨ ਜੀ ਦੇ ਨਾਲ ਮਿਲਾਇਆ, ਜੋ ਕਿ Miss PTC punjabi ਦੋ ਹਜ਼ਾਰ ਇੱਕੀ ਦੇ ਵਿੱਚ ਵੀ ਗ੍ਰੈਂਡ ਫਿਨਾਲੇ ਤੱਕ ਪਹੁੰਚੇ ਨੇ ਤੇ ਉਸ ਤੋਂ ਬਾਅਦ ਉਹ ਕੈਨੇਡਾ ਦੇ ਵਿੱਚ ਆਏ ਤੇ ਇੱਥੇ ਦੀ ਉਹਨਾਂ ਦੀ ਲਾਈਫ ਕਿਵੇਂ ਦੀ ਆ, ਉਹਨਾਂ ਦੇ ਨਾਲ ਜੋ ਵੀ ਇਨਸੀਡੈਂਟ ਵਾਪਰਿਆ, ਉਹਦੇ ਬਾਰੇ ਵੀ ਤੁਹਾਨੂੰ ਦੱਸਿਆ ਗਿਆ। ਤੇ ਉਮੀਦ ਹੈ ਕਿ ਇਹ ਦੇਖ ਕੇ ਜਿੰਨੀਆਂ ਵੀ ਕੁੜੀਆਂ ਦੇਖ ਰਹੀਆਂ ਨੇ, ਉਹਨਾਂ ਨੂੰ ਜ਼ਰੂਰ ਮੋਟੀਵੇਸ਼ਨ ਮਿਲੀ ਹੋਊਗੀ ਕਿ ਕੈਨੇਡਾ ਦੇ ਵਿੱਚ ਜੇ ਰਹਿਣਾ ਆ ਤਾਂ ਉਹ ਇੱਥੇ ਸਭ